ਫਿਰ ਵੀ ਭੁੱਕੀ ਸੀ ਉਹ, ਉਦੋਂ ਦਾ ਕੰਮ 'ਚ ਪਿਆ ਤੂੰ।
ਹਾਂਜੀ ਬਈ, ਸੁਖਦੇਵ ਡਾਕਟਰ 100 ਰੁਪਏ ਲੈਂਦਾ ਸੀ ਚੰਦ ਬਾਜੇ ਵਾਲਾ ਜੀ।
ਜਿਹੜਾ ਉਹ ਵੀ ਗੱਲ ਕਹਿੰਦਾ, ਜਿਹੜਾ ਸਿਆਣਾ ਘੋੜੀ ਤੇ ਕੇਰਾਂ ਬਹਿ ਗਿਆ, ਉਹ ਮੁੜ ਕੇ ਉਹ ਜਾਂਦਾ ਨਹੀਂ ਸ਼ੌਂਕ, ਉਹ ਦੁਬਾਰੇ ਲਿਆਉਣੀ ਲਿਆਉਣੀ ਆ ਉਹਨੇ, ਹੈਨਾ?
ਹਾਂਜੀ, ਹਾਂਜੀ।
ਉਹ ਰਹੀ ਜਾਂਦਾ ਨਹੀਂ ਹੁੰਦਾ।
ਜਾਂਦਾ ਨਹੀਂ।
ਅੱਜ ਆਪਾਂ ਪਹੁੰਚੇ ਆ ਪਿੰਡ ਕਬਰਾਂ ਵਾਲੀ, ਮੁਕਤਸਰ ਮੇਲਾ ਲੱਗਦਾ ਜਿਹੜਾ, ਉਹਦੇ ਨਾਲ ਹੀ ਪਿੰਡ ਹੈ ਬੈਕ ਸਾਈਡ ਤੇ। ਤੇ ਬਾਈ ਵਰਗਿਆਂ ਦੇ ਜਾਨਵਰ ਦੇਖੇ ਆਪਾਂ, ਤੇ ਬਾਈ ਵਰਗੇ ਤਿੰਨ ਭਰਾ ਚਾਚੇ ਤਾਇਆਂ ਦੇ, ਘੋੜੀਆਂ ਤਿੰਨਾਂ ਘਰਾਂ ਕੋਲੇ ਪੂਰੀਆਂ ਸੋਹਣੀਆਂ ਘੋੜੀਆਂ, ਆਪਾਂ ਸਾਰੀਆਂ ਦਿਖਾਵਾਂਗੇ। ਪਹਿਲਾਂ ਬਾਈ ਨਾਲ ਆਪਾਂ ਕਰਦੇ ਗੱਲ। ਬਾਈ ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਹੋਰ ਠੀਕ ਹੋ ਜੀ?
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਬਾਈ ਜੀ।
ਠੀਕ ਹੈ ਜੀ। ਤੇ ਬਾਈ ਨਾਂ ਦੱਸੋ ਆਪਣਾ।
ਮੇਰਾ ਨਾਮ ਦਵਿੰਦਰ ਸਿੰਘ ਹੈ ਜੀ।
ਦਵਿੰਦਰ ਸਿੰਘ ਜੀ।
ਹਾਂਜੀ ਹਾਂਜੀ।
ਦਵਿੰਦਰ ਸਿੰਘ ਜੀ, ਕਿੰਨਾ ਟਾਈਮ ਹੋਇਆ ਘੋੜੀਆਂ ਰੱਖਦੇ ਨੂੰ?
ਆਪਾਂ ਘੋੜੀਆਂ ਰੱਖਦੇ ਸੀ 8 ਸਾਲ ਤੋਂ ਰੱਖਦੇ ਸੀਗੇ ਜੀ।
2008 ਤੋਂ?
ਹਾਂਜੀ ਹਾਂਜੀ। ਫਿਰ ਆਪਾਂ ਘਰ ਸ਼ਿਫਟ ਕੀਤਾ ਸੀ, ਪਹਿਲਾਂ ਪਿੰਡ 'ਚ ਸੀਗਾ ਜੀ।
ਅੱਛਾ ਜੀ।
ਹੁਣ ਬਾਹਰ ਬਾਹਰ ਘਰ ਪਾਇਆ ਆਪਾਂ।
ਠੀਕ ਹੈ ਜੀ।
ਫਿਰ ਵਿੱਚੋਂ ਛੱਡਤਾ ਸੀ ਇੱਕ ਵਾਰੀ ਕੰਮ ਜੀ।
ਅੱਛਾ।
15 ਤੇ ਆਪਾਂ ਸੇਲ ਕਰਤੀਆਂ ਸੀ ਘੋੜੀਆਂ।
ਅੱਛਾ, ਸਾਰੀਆਂ ਸੇਲ ਕਰਤੀਆਂ?
ਹਾਂ, ਸਾਰੀਆਂ ਸੇਲ ਕਰਤੀਆਂ ਸੀ। ਉਸ ਤੋਂ ਬਾਅਦ ਜਗ੍ਹਾ ਥੋੜੀ ਮਿਲੀ ਸੀਗੀ।
ਅੱਛਾ ਅੱਛਾ।
ਹਾਂ, ਹੁਣ ਜਗ੍ਹਾ ਜੁਗਾ ਲਈ ਜੀ, ਹੁਣ ਆਪਾਂ ਫੇਰ ਵਛੇਰੀ।
ਚਲ ਦੁਬਾਰੇ ਫੇਰ ਰੱਖ ਲਿਆ।
ਹਾਂਜੀ ਹਾਂਜੀ।
ਤੇ ਆਹ ਵਛੇਰੀ ਕਿਹੜੇ ਘੋੜੇ ਦੀ ਆਪਣੀ?
ਇਹ ਜਵਾਲਾਮੁਖੀ ਘੋੜੇ ਦੀ ਵਛੇਰੀ ਹੈ ਜੀ।
ਅੱਛਾ, ਜਵਾਲਾਮੁਖੀ ਘੋੜੇ ਦੀ।
ਹਾਂਜੀ ਹਾਂਜੀ।
ਕਿੰਨੀ ਉਮਰ ਦੀ ਹੋ ਗਈ?
ਇਹ ਦੋ ਦੰਦ ਹੁਣ ਸ਼ੁਰੂ ਹੋਈ ਹੈ ਬਾਈ।
ਅੱਛਾ, ਦੋ ਦੰਦ ਹੁਣ ਸ਼ੁਰੂ ਹੋਈ।
ਸ਼ੁਰੂ ਹੋਈ, ਹਾਂ।
ਠੀਕ ਹੈ, ਤੇ ਸਵਾਰੀਆਂ ਲਵਾਤੀਆਂ?
ਹਾਂ।
ਨਿਰਮਲ ਸਿੰਘ ਤੋਂ?
ਹਾਂ, ਨਿਰਮਲ ਤੋਂ ਲਵਾਈ। ਬਹੁਤ ਚੰਗਾ ਤੋਰਾ ਤੁਰੀ ਹੈ ਵਛੇਰੀ।
ਚੰਗਾ।
ਹਾਂ, ਕੰਪਲੀਟ ਕਰਤੀ ਵਛੇਰੀ ਬਸ ਇੱਕ।
ਕਿੰਨੀਆਂ ਸਵਾਰੀਆਂ ਲੱਗੀਆਂ ਹੋਣਗੀਆਂ ਨਿਰਮਲਾ, ਕਿੰਨੀਆਂ ਸਵਾਰੀਆਂ ਲੱਗੀਆਂ?
ਵਿੱਚ 20-25 ਸਵਾਰੀਆਂ ਲੱਗ ਗਈਆਂ।
20-25 ਸਵਾਰੀਆਂ ਲਾਤੀਆਂ?
ਹਾਂਜੀ ਹਾਂਜੀ।
ਜਮਾ ਹੋ ਗਈ ਸਹੀ?
ਜਾ ਕਿਰਪਾ ਬਾਬੇ ਦੀ।
ਅੱਛਾ।
ਮੌਜਾਂ।
ਠੀਕ ਹੈ।
ਬਹੁਤ ਸੋਹਣਾ ਤੋਰਾ ਤੁਰੀ ਹੈ, ਜਿਵੇਂ ਘੋੜੇ ਤੁਰਦੇ ਆ ਨਾ, ਇਹੋ ਜਿਹਾ ਤੋਰਾ ਤੁਰੀ ਹੈ ਵਛੇਰੀ।
ਹਾਂ, ਹਾਂ। ਠੀਕ ਹੈ।
ਬਹੁਤ ਸੋਹਣਾ ਤੁਰੀ।
ਬਾਕੀ ਰਾਜੀ ਹੈ, ਘੋੜੀਆਂ ਸੋਹਣੀਆਂ।
64 ਇੰਚ ਹਾਈਟ ਕਰ ਗਈ ਬਾਈ।
64 ਇੰਚ ਕਰ ਗਈ।
ਹਾਂ, ਤੇ ਬਾਕੀ ਵਛੇਰੀ 65 ਤੋਂ ਟੱਪੂਗੀ।
65 ਲੰਘ ਜੀ ਵੀਰੇ।
ਹਾਂ।
ਨਾ ਸੀਗਾ।
ਮਹਿਕਪ੍ਰੀਤ ਸਿੰਘ ਜੀ।
ਮਹਿਕਪ੍ਰੀਤ ਸਿੰਘ। ਬਾਈ ਦੇ ਵੀ ਜਾਨਵਰ ਦਿਖਾਵਾਂਗੇ ਇਸ ਤੋਂ ਬਾਅਦ ਆਪਾਂ। ਤੇ ਬਾਈ ਦੇ ਵੀ ਇੱਕ ਘੋੜੀ ਆ ਹਨਾ, ਦੋ ਘੋੜੀਆਂ, ਇੱਕ ਵਛੇਰਾ।
ਇੱਕ ਵਛੇਰਾ।
ਦਿਲਬਾਗ ਦਾ ਮਿੱਡੇ ਵਾਲਾ।
ਹਾਂਜੀ, ਮਿੱਡੇ ਵਾਲੇ।
ਵਛੇਰਾ ਬਹੁਤ ਸੋਹਣਾ ਤੁਹਾਡਾ ਬਾਈ ਹਨਾ।
ਹਾਂਜੀ।
ਤੇ ਉਹ ਵੀ ਦਿਖਾਉਣੇ ਕੋਲ ਘੋੜੀ ਸੇਲ ਤੇ ਆ ਹਨਾ?
ਹਾਂਜੀ ਬਈ।
ਕਿਹੜੇ ਦੀ ਆ ਬਾਈ ਉਹ?
ਉਹ ਸੂਰਜ ਦੀ ਹੈ ਜੀ।
ਉਹ ਸੂਰਜ ਦੀ ਘੋੜੀ ਆ ਆਪਣਾ, ਉਹ ਆਪਾਂ ਸੇਲ ਕਰਨੀ ਆ ਨਾ।
ਉਹ ਸੇਲ ਕਰਨੀ।
ਠੀਕ ਆ। ਤੇ ਪਹਿਲਾਂ ਤਾਂ ਬਾਈ ਦਾ ਫਾਰਮ ਬਹੁਤ ਸੋਹਣਾ ਬਣਾਇਆ ਹੋਇਆ, ਸੈਟਅਪ ਪੂਰਾ ਵਧੀਆ, ਅੰਦਰ ਆ ਤੇ ਬਾਹਰ ਜੇ ਖੁੱਲੇ ਰਾਤ ਨੂੰ। ਤੇ ਬਾਕੀ ਬਾਈ ਨੇ ਉਹ ਆਲਣੇ ਵਗੈਰਾ ਹਨਾ, ਬਹੁਤ ਸੋਹਣਾ ਫਾਰਮ ਬਣਾਇਆ ਹੋਇਆ ਬਾਈ ਨੇ। ਤੇ ਜਾਨਵਰ ਬਾਈ ਫਿਰ ਨਾਲ ਕਰਦੇ ਆਪਾਂ ਗੱਲਾਂ ਬਾਤਾਂ ਵੀ ਸੇਲ ਤੇ ਆ ਜਾਂ ਨਹੀਂ, ਵੈਸੇ ਰੱਖੇ ਸ਼ੌਂਕ ਨੂੰ ਤੇ ਕਰਦੇ। ਕਿ ਕਿੰਨਾ ਟਾਈਮ ਆਪਾਂ ਰੱਖਦੇ ਆ ਵੀਰੇ?
ਆਪਾਂ ਨੂੰ ਬਹੁਤ ਪੁਰਾਣੇ ਰੱਖਦੇ ਆ ਜੀ।
ਅੱਛਾ ਜੀ।
ਜਿਵੇਂ ਪਹਿਲਾਂ ਡੈਡੀ ਹੋਰੀ ਰੱਖਦੇ ਸੀ, ਫਿਰ ਵਿੱਚੋਂ ਜੇ ਮੈਂ ਪੜ੍ਹਨੋਂ ਹਟ ਗਿਆ ਸੀ, ਵੇਚਤੀਆਂ ਸੀ।
ਅੱਛਾ।
ਫਿਰ ਹੀ ਫਿਰ ਲੈ ਲਈਆਂ ਸੀ ਘੋੜੀਆਂ। ਹੁਣ ਹੋ ਗਈ 7-8 ਸਾਲ ਹੋ ਗਏ।
7-8 ਸਾਲ ਹੋ ਗਏ।
ਹਾਂਜੀ।
ਠੀਕ ਆ। ਤੇ ਆਹ ਘੋੜੀ ਆਪਣੀ ਕਿੰਨੇ ਟਾਈਮ ਦੀ ਆ?
ਇਹ ਘੋੜੀ ਜੀ ਅਰਜਨ ਦੀ ਆ ਜੀ।
ਅੱਛਾ, ਅਰਜਨ ਦੀ ਆਪ?
ਰੌਲੀ ਵਾਲੇ ਦੀ ਹੈ ਜੀ।
ਠੀਕ ਹੈ ਜੀ।
ਇਹ ਹੈਗੀ ਆ ਜੀ 7 ਕੁ ਸਾਲ ਦੀ ਘੋੜੀ ਹੈ ਜੀ।
7 ਕੁ ਸਾਲ ਦੀ।
ਹਾਂਜੀ।
ਠੀਕ ਹੈ ਜੀ। ਆ ਵਛੇਰਾ?
ਵਛੇਰਾ ਜੀ ਦਿਲਬਾਗ ਮਿੱਡੇ ਵਾਲੇ ਦਾ।
ਅੱਛਾ, ਦਿਲਬਾਗ ਮਿੱਡੀ ਵਾਲਾ ਘੋੜਾ।
ਹਾਂਜੀ, ਇਹ ਕੋਈ ਸਾਢੇ ਕੁ 4 ਮਹੀਨਿਆਂ ਦਾ ਹੋ ਗਿਆ।
ਵਛੇਰਾ ਬਹੁਤ ਸੋਹਣਾ ਤਿਆਰ ਹੋਊਗਾ।
ਹਾਂਜੀ ਹਾਂਜੀ।
ਕੱਦ ਕਾਠੀ ਚੰਗੀ ਆ ਹਨਾ, ਬਣਤਰਾਂ ਬੁੰਤਰਾਂ
ਘੋੜੀ ਨੇ ਜੀ ਤਿੰਨ ਬੱਚੇ ਦਿੱਤੇ ਆ ਜੀ, ਤਿੰਨੇ ਰਿਕਾਰਡ ਹੀ ਤੋੜੇ ਆ ਜੀ।
ਅੱਛਾ।
ਇੱਕ ਵਛੇਰੀ ਲੈ ਕੇ ਗਿਆ ਜੀ ਸੰਦੀਪ ਆਲਮ ਵਾਲੇ ਵਾਲਾ ਲੈ ਗਿਆ ਵਛੇਰੀ ਜੀ।
ਅੱਛਾ।
ਉਹ ਵੀ 65 ਇੰਚ ਦੀ ਵਛੇਰੀ ਹੋ ਗਈ, ਦਾਰੇ ਦੀ ਸੀ।
ਠੀਕ ਹੈ ਜੀ।
ਤੇ ਉਦੋਂ ਪਹਿਲਾਂ ਸੀ ਇੱਕ ਵਛੇਰੀ, ਉਹ ਸੂਰਤ ਦੀ ਸੀਗੀ।
ਹਾਂਜੀ।
ਅਰਬੀ ਵਾਲੇ ਪਿੰਡ ਵਾਲੇ ਦੀ।
ਹਾਂਜੀ।
ਤੇ ਉਹ ਥੋੜੀ ਜੀ ਘੋੜੀ ਪਤਾ ਨਹੀਂ ਕੀ ਚੱਕਰ ਬਣਿਆ ਸੀ, ਵਛੇਰੀ ਪੂਰੀ ਹੋ ਗਈ ਸੀਗੀ।
ਅੱਛਾ। ਅੱਛਾ।
ਉਹ ਵੀ ਬੜੀ ਚੰਗੀ ਸੀ ਵਛੇਰੀ।
ਠੀਕ ਹੈ, ਤੇ ਤੀਜਾ ਵਛੇਰਾ ਇਹ ਆ?
ਹਾਂਜੀ।
ਇਹ ਵੀ ਵਛੇਰਾ ਬਹੁਤ ਸੋਹਣਾ ਤਿਆਰ ਹੋਈ ਜਾਂਦਾ।
ਹਾਂਜੀ, ਬਸ ਜੀ ਕਿਰਪਾ ਚਾਹੀਦੀ ਹੈ ਜੀ ਹੁਣ ਤੱਕ ਤਾਂ।
ਤੇ ਹਾਂਜੀ, ਹਾਂ ਹਾਂ।
ਹਾਂਜੀ।
ਤੇ ਘੋੜੀ ਗੱਭਣ ਆ ਦੁਬਾਰੇ ਫਿਰ?
ਹਾਂਜੀ, ਇਹ ਮਿੱਡੇ ਵਾਲੇ ਤੋਂ ਹੀ ਗੱਭਣ ਆ ਜੀ।
ਅੱਛਾ, ਦੁਬਾਰੇ ਫਿਰ ਉਸ ਤੋਂ ਗੱਭਣ, ਠੀਕ ਹੈ ਜੀ।
ਹਾਂਜੀ, ਛਿਲੇ ਜੀ ਭਰਾਤੀ ਸੀ ਬਾਈ ਇਹ।
ਠੀਕ ਹੈ ਜੀ।
ਹਾਂਜੀ।
ਤੇ ਪਰਲੀ ਘੋੜੀ ਆਪਣੀ?
ਉਹ ਜੀ ਸੂਰਜ ਦੀ ਆ ਜੀ।
ਉਹ ਸੂਰਜ ਦੀ?
ਹਾਂਜੀ, ਰੌਲੀ ਵਾਲੇ ਦੀ ਖਾਣ ਏਜੰਸੀ ਆ ਗਈ ਜੀ ਉਹ ਵੀ।
ਹਾਂ ਹਾਂ।
ਇੱਕ ਹੀ ਅਰਬੀ ਪਿੰਡ ਸੂਰਜ ਸੀਗਾ ਜੀ।
ਅੱਛਾ।
ਪੂਰਨ ਕੋਲ ਜੀ।
ਹਾਂਜੀ ਹਾਂਜੀ, ਉਸ ਦੀ ਆ?
ਹਾਂ, ਉਹਦੀ ਆ ਜੀ ਉਹ।
ਕਿ ਉਹ ਘਰ ਦਾ ਜੰਪਲ ਕਿ ਲੈਤੀ ਆਪਾਂ?
ਨਹੀਂ, ਲਈ ਆ ਜੀ ਘੋੜੀ ਇਹ।
ਅੱਛਾ।
ਹਾਂਜੀ।
ਠੀਕ ਹੈ ਜੀ।
ਤੇ ਉਹ ਹੈਗੀ ਆ ਜੀ, ਨਵਾਂ ਹੀ ਪੰਜਾਰਾ ਲੱਗਿਆ ਜੀ, ਹਜੇ ਤਾਜ਼ਾ ਹੀ ਲੱਗਿਆ ਜੀ।
ਉਹ ਕਿੰਨੀ ਉਮਰ ਦੀ ਹੋ ਗਈ? ਅੱਛਾ।
ਹਾਂਜੀ।
ਠੀਕ ਹੈ ਜੀ।
ਤੇ ਉਹ 64 ਇੰਚ ਦੀ ਘੋੜੀ ਆ ਜੀ।
ਹਾਂਜੀ, ਘੋੜੀਆਂ ਦੋਨੇ ਬਹੁਤ ਵੱਡੀ ਘੋੜੀ ਆ ਉਹ ਵੀ।
ਹਾਂਜੀ, ਬਹੁਤ ਵੱਡੀ ਘੋੜੀ ਹੈ ਜੀ।
ਹੂੰ, ਠੀਕ ਹੈ ਜੀ।
ਤੇ ਉਹ ਬਈ ਦੇ ਦਾਂਗੇ ਜੀ।
ਅੱਛਾ, ਉਹ ਸੇਲ 'ਤੇ ਘੋੜੀ ਆ?
ਹਾਂਜੀ, ਉਹ ਦੇ ਦਾਂਗੇ ਜੀ।
ਤੇ ਹਾਈਟ ਕਿੰਨੀ ਵੀਰੇ ਉਹਦੀ?
ਹਾਈਟ 64 ਇੰਚ ਹੋਊਗੀ ਬਾਈ।
ਅੱਛਾ, 64 ਇੰਚ ਹੋਊ ਉਹਦੀ।
ਖੁੱਲੀ ਡੁੱਲੀ 64 ਇੰਚ ਹੋਊਗੀ।
ਠੀਕ ਆ।
ਹਾਂਜੀ।
ਤੇ ਆਪਣਾ ਨੰਬਰ ਬੋਲ ਦੇ ਵਿੱਚ ਮਾੜਾ ਜਿਹਾ।
987 622 9838।
987 622 9838।
ਹਾਂਜੀ।
ਠੀਕ ਹੈ, ਮੁੱਲ ਦਾ ਫੋਨ ਤੇ ਕਰੋਗੇ?
ਹਾਂਜੀ, ਉਹ ਫੋਨ ਤੇ ਕਰਾਂਗੇ।
ਠੀਕ ਹੈ। ਬਾਕੀ ਜਾਨਵਰ ਤੁਹਾਡੇ ਬਹੁਤ ਸੋਹਣੇ ਵੀਰੇ ਯਾਰ, ਦੇਖ ਕੇ ਨਾ ਵਛੇਰਾ ਵੀ ਤੇ ਘੋੜੀ ਪਰਲੀ ਬਹੁਤ ਵੱਡੀ ਹੈ ਤੁਹਾਡੀ ਘੋੜੀ ਸਾਰੀਆਂ।
ਹਾਂ, ਧੰਨਵਾਦ ਬਾਈ। ਹਾਂਜੀ, ਠੀਕ ਹੈ।
ਠੀਕ ਹੈ ਵੀਰੇ, ਧੰਨਵਾਦ। ਕਿੰਨੇ ਟਾਈਮ ਦੀਆਂ ਆਪਣੀਆਂ ਵਛੇਰੀਆਂ?
ਇਹ ਜੀ ਆਹ ਹੋ ਗਈ ਦੋ ਦੰਦ ਹੋ ਗਈ ਜੀ। ਆਹ 6 ਕੁ ਮਹੀਨਿਆਂ ਦੀ ਹੈ ਜੀ, ਆਹ 16 ਮਹੀਨਿਆਂ ਦੀ ਹੈ ਜੀ।
ਅੱਛਾ।
ਇਹ ਮਿੰਡੇ ਵਾਲੇ ਦੀ ਹੈ ਜੀ ਇਹ ਵੀ।
ਠੀਕ ਆ। ਅੱਛਾ, ਦਿਲਬਾਗ ਦੀ ਹੈ ਇਹ?
ਹਾਂਜੀ, ਇਹ ਵੀ ਜੀ।
ਅੱਛਾ ਅੱਛਾ।
ਆਹ ਦਾਰੇ ਦੀ ਹੈ ਜੀ।
ਅੱਛਾ, ਇਹ ਦਾਰੇ ਦੀ ਜਿਹੜੀ ਤੁਰੀ ਫਿਰਦੀ ਹੈ।
ਹਾਂਜੀ।
ਠੀਕ ਆ। ਤੇ ਆਹ ਵਛੇਰੀ ਦੂਜੀ ਛੋਟੀ?
ਇਹ 6 ਮਹੀਨਿਆਂ ਦੀ ਹੋ ਗਈ ਜੀ।
ਇਹ 6 ਮਹੀਨੇ ਦੀ ਹੋ ਗਈ।
ਹਾਂਜੀ। ਸ਼ੌਂਕ ਨੂੰ ਰੱਖਿਆ ਬਈ, ਆਪਣਾ ਇੱਕ ਵੱਡਾ ਭਰਾ ਬਈ ਬਾਹਰ ਹੈ ਜਰਮਨੀ।
ਅੱਛਾ ਜੀ।
ਹਾਂਜੀ, ਬਸ ਉਹਦਾ ਹੀ ਸ਼ੌਂਕ ਹੈ ਜੀ।
ਅੱਛਾ, ਉਹਦਾ ਹੀ ਸ਼ੌਂਕ ਆ।
ਹਾਂਜੀ।
ਠੀਕ ਆ। ਇਹ
ਜੀ ਜ਼ਰੂਰ ਤੁਹਾਡਾ ਨੰਬਰ ਲਾਵਾਂਗੇ ਤੇ
ਨਹੀਂ ਨਹੀਂ, ਬਹੁਤ
ਹੈਂ
ਬਾਈ।
ਬਹੁਤ ਚੰਗਾ ਸਵਾਰ ਆ ਜੀ।
ਬਾਈ ਤੁਹਾਨੂੰ
ਸਵਾਰ ਚੰਗਾ ਤਾਂ ਹੀ ਆਖੀਏ ਨਾ, ਸਾਨੂੰ ਨਿਆਂ ਹੀ ਨਹੀਂ ਦਿੰਦਾ ਹੁਣ ਇਹ।
ਦੋ ਵਛੇਰੀਆਂ ਤੋਰੀ ਜਾਂਦਾ ਜੀ, ਇੱਕ ਆ ਦਾਰੇ ਵਾਲੀ, ਇੱਕ ਉਹ ਜਵਾਲਾਮੁਖੀ ਵਾਲੀ ਜੀ ਆਪਣੇ ਨਾਲ ਦੇ ਘਰੇ ਜੀ।
ਅੱਛਾ। ਠੀਕ ਆ, ਠੀਕ ਆ।
ਬਹੁਤ ਸੋਹਣੀਆਂ ਤੁਰੀਆਂ ਜੀ ਵਛੇਰੀਆਂ।
ਤੇ ਬੰਦੇ ਦਾ ਸੁਭਾਅ ਕਿਵੇਂ ਸਾਡੇ ਦਾ?
ਨਹੀਂ ਨਹੀਂ, ਝੋਟਾ ਬੰਦਾ ਜੀ।
ਝੋਟਾ ਬੰਦਾ ਇਹ?
ਹਾਂਜੀ, ਬਹੁਤ ਸੋਹਣਾ ਤੋਰਦਾ।
ਠੀਕ ਹੈ। ਨਹੀਂ, ਬੰਦਾ ਬਹੁਤ ਵਧੀਆ, ਜਾਨਵਰ ਬਹੁਤ ਸੋਹਣੇ ਤੋਰਦਾ ਇਹ।
ਨਹੀਂ ਨਹੀਂ ਬਈ, ਇਹਦੀਆਂ ਹੀ ਆ ਬਈ, ਆ ਸਾਂਭੀਆਂ ਇਹਨੇ, ਨਵਾਈਆਂ ਨਵੂਈਆਂ ਸਾਰੀਆਂ ਬਈ, ਇਹਦਾ ਹੀ ਆ ਬਸ। ਬਹੁਤ ਸੋਹਣੇ ਜਾਨਵਰ ਤੋਰਦੇ।
ਠੀਕ ਹੈ ਜੀ। ਹਾਂ ਹਾਂ, ਜਾਨਵਰ ਸੋਹਣੇ ਤੋਰਦਾ ਇਹ।
ਹਾਂਜੀ ਹਾਂਜੀ।
ਤੇ ਕਿੰਨੇ ਟਾਈਮ ਹੋ ਗਿਆ ਬੱਚੀ ਲੱਗਿਆ ਪੈਂਦੇ ਨੂੰ?
ਇਹ ਕੰਮ ਦੇ ਵਿੱਚ ਜੀ, ਕੰਮ 'ਚ ਬਾਈ ਤੁਹਾਨੂੰ ਕੀ ਦੱਸਾਂ ਜੀ, 300 ਰੁਪਏ ਕਿਲੋ ਭੁੱਕੀ ਸੀ ਬਾਈ ਜੀ ਕਦੋਂ ਪਹਿਲੇ ਆਪਣੀ ਗੱਲ ਸੀ, ਕਦੋਂ ਬਾਈ ਕੰਮ ਕਰਨ ਲੱਗਾ ਇਹ।
ਹਾਂ। ਅੱਛਾ, 300 ਰੁਪਏ ਭੁੱਕੀ ਸੀ ਉਹ, ਉਦੋਂ ਦਾ ਕੰਮ 'ਚ ਪਿਆ ਤੂੰ।
ਹਾਂਜੀ, ਸੁਖਦੇਵ, ਹਾਂਜੀ ਬਾਈ, ਸੁਖਦੇਵ ਡਾਕਟਰ 100 ਰੁਪਏ ਲੈਂਦਾ ਸੀ ਚੰਦ ਬਾਜੇ ਵਾਲਾ ਜੀ।
ਘੋੜੀ ਚੈੱਕ ਕਰਾਈ ਦਾ?
ਚੈੱਕ ਕਰਾਈਦਾ ਬਾਈ ਜੀ।
ਅੱਛਾ।
ਸਮੁੰਦਰ ਦੇ ਪਿਓ ਦੀ 5000 ਰੁਪਏ ਫੀਸ ਸੀ ਬਾਈ ਜੀ, ਸੂਰਜ ਦੀ।
ਅੱਛਾ, ਸੂਰਜ ਦੀ।
ਹਾਂਜੀ।
ਠੀਕ ਆ।
ਸਮੁੰਦਰ ਦਾ ਅਰਜਨ ਜੰਮੇ ਨਹੀਂ ਸੀ ਜੀ ਉਹਦੇ ਕੋਲ, ਸੂਰਜ ਘੋੜਾ ਸੀ ਜੀ।
ਅੱਛਾ।
5000 ਰੁਪਏ ਦੇ ਵਿੱਚ ਆਪਾਂ ਘੋੜੀਆਂ ਮਿਲਾ ਲਏ ਬਾਈ ਮਿੰਟੂ ਕੋਲ।
ਠੀਕ ਆ।
ਕਦੋਂ ਸਮੁੰਦਰ ਛੱਡਿਆ ਜੀ ਆਪਾਂ 11,000 ਤੇ ਪਹਿਲੀ ਵਾਰ ਛੱਡਿਆ ਜੀ।
ਠੀਕ ਆ।
ਅੱਜ ਬਾਬੇ ਦੀ ਕਿਰਪਾ ਜੀ, ਸਮੁੰਦਰ ਦੀ ਇੰਨੀ ਤੂਤੀ ਬੋਲਦੇ ਜੀ ਅਰਜਨ ਦੇ ਸਮੁੰਦਰ ਦੀ ਅੱਜ ਦੁਨੀਆ 'ਚ ਜੀ।
ਹਾਂਜੀ।
1.5 ਲੱਖ ਰੁਪਏ ਸਮੁੰਦਰ ਦੀ ਫੀਸ ਹੋ ਰਹੀ ਹੈ।
ਹਾਂ ਹਾਂ।
ਹਾਂਜੀ।
ਜੋ ਪੰਜ ਸਟਾਰਟਿੰਗ ਛੱਡਿਆ ਤੂੰ ਉੱਥੇ ਸੀ ਉਹ ਮੌਕੇ ਦਾ?
ਹਾਂਜੀ ਬਾਈ ਜੀ, ਸਮੁੰਦਰ ਦੇ, ਹਾਂ ਮਿੰਟੂ ਦੇ ਕੋਲੇ ਸੀ ਜੀ।
ਤੂੰ ਉਹਨਾਂ ਦੇ ਸੀਗਾ ਬਾਈ ਮਿੰਟੂ ਦੇ? ਠੀਕ ਆ।
ਸਮੁੰਦਰ ਦੀਆਂ ਭੈਣਾਂ ਬਹੁਤ ਦੂਰ ਦੂਰ ਤੱਕ ਗਈਆਂ, ਬੰਬਾ, ਕਲਕੱਤਾ, ਮਹਾਰਾਸ਼ਟਰ ਜੀ, ਇਹਦੀਆਂ ਸਕੀਆਂ ਸਮੁੰਦਰ ਦੀਆਂ ਭੈਣਾਂ ਸੀ।
ਹਾਂ। ਠੀਕ ਹੈ।
ਸਮੁੰਦਰ ਦੇ ਪਿਓ ਦੀ 5000 ਰੁਪਏ ਫੀਸ ਸੀ ਜੀ ਉਸ ਸਮੇਂ ਦੇ ਵਿੱਚ ਜੀ।
ਠੀਕ ਆ। ਤੇ ਤੇਰੀ ਫੀਸ ਕਿੰਨੀ ਸੀ ਉਦੋਂ
ਬਾਈ ਉਦੋਂ ਸਮਾਂ ਥੋੜੇ ਸੀ ਜੀ, 10,000 ਰੁਪਏ ਸੀ ਬਾਈ।
ਅੰਦਾਜ਼ਾ? 10,000 ਰੁਪਏ। ਤੇ ਹੁਣ?
ਹੁਣ ਮਹਾਰਾਜ ਦੀ ਕਿਰਪਾ ਜੀ,
ਹੁਣ ਕਿੰਨੇ ਲੈਣਾ ਘੋੜੀ ਤਰਾਈ ਦੇ?
ਮੈਂ 30,000 ਰੁਪਏ ਲੈਣਾ ਵੀਰੇ।
ਕਿੰਨੀਆਂ ਚਾਲਾਂ 'ਚ?
ਬਾਈ ਜੀ ਗਾਂ ਮਰਵਾਲ ਦੇ ਵੀ ਹੈ।
ਦੋ?
ਤਿੰਨ ਹੋ ਗਈਆਂ ਜੀ।
ਤਿੰਨ ਹੋ ਗਈਆਂ?
ਹਾਂਜੀ, ਗਾਂ ਮਰਵਾਲ ਦੇ ਵੀ ਹੈ।
ਅੱਛਾ।
ਹਾਂਜੀ।
ਤੇ ਕਿੰਨਾ ਟਾਈਮ ਲਾਉਣਾ ਇੱਕ ਘੋੜੀ ਤੇ?
ਬਾਈ ਜੀ 20-25 ਸਵਾਰੀਆਂ ਲਾਉਂਦੇ ਹਾਂ।
20-25 ਸਵਾਰੀਆਂ ਲਾਉਣਾ?
ਮਹੀਨਾ ਹੀ ਹੋ ਜਾਂਦਾ ਜੀ।
ਮਹੀਨਾ ਹੋ ਜਾਂਦਾ ਨਾ?
ਹਾਂਜੀ ਬਾਈ।
ਠੀਕ ਆ। ਤੇ ਰਹਿਣਾ ਸਹਿਣਾ ਇੱਥੇ ਹੀ ਜਿੱਥੇ?
ਹਾਂਜੀ ਹਾਂਜੀ।
ਬਾਈ ਸਭ ਕੁਝ ਬਾਈ ਦੇ ਸਾਹਮਣੇ ਜੀ, ਕਿੱਥੇ ਜਾਨਵਰ ਤੋਰਾਂਗੇ ਬਾਈ ਜੀ, ਸਭ ਕੁਝ ਸਾਹਮਣੇ ਕਰਾਂਗੇ ਜੀ।
ਠੀਕ ਆ। ਠੀਕ ਆ।
ਹਾਂਜੀ।
ਤੇਰਾ ਨੰਬਰ ਬੋਲ ਦੇ।
ਨੰਬਰ ਜੀ 9781508637।
08637।
9781508637।
ਠੀਕ ਆ। ਤੇਰਾ ਨਾਂ ਕੀ ਸੀ ਵੈਸੇ ਪੱਕਾ?
ਮੇਰਾ ਨਾਮ ਨਿਰਮਲ ਸਿੰਘ ਆ ਜੀ।
ਨਿਰਮਲ ਸਿੰਘ।
ਹਾਂਜੀ।
ਬਾਈ ਇਹ ਹੈਗਾ ਨਿਰਮਲ ਸਿੰਘ ਸਵਾਰ, ਬਹੁਤ ਚੰਗੀਆਂ ਘੋੜੀਆਂ ਤੋਰਦਾ ਬਾਈ ਇਹ। ਸਾਡੇ ਨਾਲ ਤਾਂ ਵਰਤਦੇ ਨੂੰ ਆਪਣੇ ਨੂੰ ਹੋ ਗਏ ਤਾਂ 8 ਸਾਲ ਹੋ ਗਏ ਨਾ, ਕਿ ਜ਼ਿਆਦੇ ਹੋ ਗਏ?
ਹਾਂ ਬਾਈ, ਜ਼ਿਆਦੇ ਹੋ ਗਏ ਬਾਈ।
ਜ਼ਿਆਦੇ ਹੋ ਗਏ, ਸਾਡੇ ਨਾਲ ਤਾਂ 8 ਸਾਲ ਹੋ ਗਏ ਵਿਚਾਰੇ ਵਰਤਦੇ ਨੂੰ। ਬੰਦਾ ਬਹੁਤ ਵਧੀਆ, ਜਿਵੇਂ ਕਿ ਦੋ ਸਵਾਰੀਆਂ ਵੱਧ ਲੱਗਣ ਉਹ ਵੀ ਲਾ ਦੇਣੀਆਂ।
ਕੋਈ ਗੱਲ ਨਹੀਂ ਬਈ, ਪੰਜ ਲੱਗ ਜਾਣ।
ਹਾਂ, ਉਹ ਵੀ ਕੋਈ ਚੱਕਰ ਨਹੀਂ। ਤੇ ਬਾਈ ਨੂੰ ਵੀ ਕਰੋ ਯਾਦ ਜੇ ਕਿਸੇ ਭਰਾ ਨੇ ਘੋੜੀ ਤਰਾਉਣੀ ਹੋਵੇ ਜਾਂ ਘੋੜਾ ਤਰਾਉਣਾ ਹੋਵੇ, ਤੇ ਬੰਦਾ ਬਹੁਤ ਵਧੀਆ ਇਹ। ਤੇ ਓਕੇ ਬਾਈ, ਧੰਨਵਾਦ।
ਠੀਕ ਹੈ।
ਇਹ
ਜੀ ਜ਼ਰੂਰ ਤੁਹਾਡਾ ਨੰਬਰ ਲਾਵਾਂਗੇ ਤੇ
ਨਹੀਂ ਨਹੀਂ, ਬਹੁਤ
ਹੈ
ਬਾਈ।
ਬਹੁਤ ਚੰਗਾ ਸਵਾਰ ਆ ਜੀ।
ਬਾਈ ਤੁਹਾਨੂੰ
ਸਵਾਰ ਚੰਗਾ ਤਾਂ ਹੀ ਆਖੀਏ ਨਾ, ਸਾਨੂੰ ਨਿਆਂ ਹੀ ਨਹੀਂ ਦਿੰਦਾ ਹੁਣ ਇਹ।
ਦੋ ਬਸ਼ੇਰੀਆਂ ਤੋਰੀ ਜਾਂਦਾ ਜੀ, ਇੱਕ ਆ ਦਾਰੇ ਵਾਲੀ, ਇੱਕ ਉਹ ਜਵਾਲਾਮੁਖੀ ਵਾਲੀ ਜੀ, ਆਪਣੇ ਨਾਲ ਦੇ ਘਰੇ ਜੀ।
ਅੱਛਾ, ਠੀਕ ਆ, ਠੀਕ ਆ।
ਬਹੁਤ ਸੋਹਣੀਆਂ ਤੁਰੀਆਂ ਜੀ ਬਸ਼ੇਰੀਆਂ।
ਤੇ ਬੰਦੇ ਦਾ ਸੁਭਾਅ ਕਿਵੇਂ ਸਾਡੇ ਦਾ?
ਨਹੀਂ ਨਹੀਂ, ਝੋਟਾ ਬੰਦਾ ਜੀ।
ਝੋਟਾ ਬੰਦਾ ਇਹ।
ਹਾਂਜੀ, ਬਹੁਤ ਸੋਹਣਾ ਤੋਰਦਾ।
ਠੀਕ ਹੈ। ਨਹੀਂ, ਬੰਦਾ ਬਹੁਤ ਵਧੀਆ, ਜਾਨਵਰ ਬਹੁਤ ਸੋਹਣੇ ਤੋਰਦਾ ਇਹ।
ਨਹੀਂ ਨਹੀਂ ਬਈ, ਇਹਦੀਆਂ ਹੀ ਆ ਬਈ, ਆ ਸਾਂਭੀਆਂ ਇਹਨੇ, ਨਵਾਈਆਂ ਨਵੂਈਆਂ ਸਾਰੀਆਂ ਬਈ, ਇਹਦਾ ਹੀ ਆ ਬਸ। ਬਹੁਤ ਸੋਹਣੇ ਜਾਨਵਰ ਤੋਰਦੇ।
ਠੀਕ ਹੈ ਜੀ। ਹਾਂ ਹਾਂ, ਜਾਨਵਰ ਸੋਹਣੇ ਤੋਰਦਾ ਇਹ।
ਹਾਂਜੀ ਹਾਂਜੀ।
ਤੇ ਕਿੰਨੇ ਟਾਈਮ ਹੋ ਗਿਆ ਬੱਚੀ ਲੱਗੇ ਪੈਂਦੇ ਨੂੰ?
ਇਹ ਕੰਮ ਦੇ ਵਿੱਚ ਜੀ, ਕੰਮ 'ਚ ਬਾਈ ਤੁਹਾਨੂੰ ਕੀ ਦੱਸਾਂ ਜੀ, 300 ਰੁਪਏ ਕਿਲੋ ਭੁੱਕੀ ਸੀ ਬਾਈ ਜੀ ਕਦੋਂ ਪਹਿਲੇ ਆਪਣੀ ਗੱਲ ਸੀ, ਕਦੋਂ ਬਾਈ ਕੰਮ ਕਰਨ ਲੱਗਾ ਇਹ।
ਹਾਂ। ਅੱਛਾ, 300 ਰੁਪਏ ਭੁੱਕੀ ਸੀ ਉਹ, ਉਦੋਂ ਦਾ ਕੰਮ 'ਚ ਪਿਆ ਤੂੰ।
ਹਾਂਜੀ, ਸੁਖਦੇਵ, ਹਾਂਜੀ ਬਾਈ, ਸੁਖਦੇਵ ਡਾਕਟਰ 100 ਰੁਪਏ ਲੈਂਦਾ ਸੀ ਚੰਦ ਬਾਜੇ ਵਾਲਾ ਜੀ।
ਘੋੜੀ ਚੈੱਕ ਕਰਾਈਦਾ?
ਚੈੱਕ ਕਰਾਈਦਾ ਬਾਈ ਜੀ।
ਅੱਛਾ।
ਸਮੁੰਦਰ ਦੇ ਪਿਓ ਦੀ 5000 ਰੁਪਏ ਫੀਸ ਸੀ ਬਾਈ ਜੀ, ਸੂਰਜ ਦੀ।
ਅੱਛਾ, ਸੂਰਜ ਦੀ।
ਹਾਂਜੀ।
ਠੀਕ ਆ।
ਸਮੁੰਦਰ ਦਾ ਅਰਜਨ ਜੰਮੇ ਨਹੀਂ ਸੀ ਉਹਦੇ ਕਦੋਂ ਸੂਰਜ ਘੋੜਾ ਸੀ ਜੀ।
ਅੱਛਾ।
5000 ਰੁਪਏ ਦੇ ਵਿੱਚ ਆਪਾਂ ਘੋੜੀਆਂ ਮਿਲਾ ਜੀ ਬਾਈ ਮਿੰਟੂ ਕੋਲ।
ਠੀਕ ਆ।
ਕਦੋਂ ਸਮੁੰਦਰ ਛੱਡਿਆ ਜੀ ਆਪਾਂ 11,000 ਤੇ ਪਹਿਲੀ ਵਾਰ ਛੱਡਿਆ ਜੀ।
ਠੀਕ ਆ।
ਅੱਜ ਬਾਬੇ ਦੀ ਕਿਰਪਾ ਜੀ, ਸਮੁੰਦਰ ਦੀ ਇੰਨੀ ਤੂਤੀ ਬੋਲਦੇ ਜੀ ਅਰਜਨ ਦੇ ਸਮੁੰਦਰ ਦੀ ਅੱਜ ਦੁਨੀਆ 'ਚ ਜੀ।
ਹਾਂਜੀ।
1.5 ਲੱਖ ਰੁਪਏ ਸਮੁੰਦਰ ਦੀ ਫੀਸ ਹੋ ਰਹੀ ਹੈ।
ਹਾਂ ਹਾਂ।
ਹਾਂਜੀ।
ਜੋ ਪੰਜ ਸਟਾਰਟਿੰਗ ਛੱਡਿਆ ਤੂੰ ਉੱਥੇ ਸੀ ਉਹ ਮੌਕੇ ਦਾ?
ਹਾਂਜੀ ਬਾਈ ਜੀ, ਸਮੁੰਦਰ ਦੇ, ਹਾਂ ਮਿੰਟੂ ਦੇ ਕੋਲੇ ਸੀ ਜੀ।
ਤੂੰ ਉਹਨਾਂ ਦੇ ਸੀਗਾ ਬਾਈ ਮਿੰਟੂ ਦੇ? ਠੀਕ ਆ।
ਸਮੁੰਦਰ ਦੀਆਂ ਭੈਣਾਂ ਬਹੁਤ ਦੂਰ ਦੂਰ ਤੱਕ ਗਈਆਂ, ਬੰਬਾ, ਕਲਕੱਤਾ, ਮਹਾਰਾਸ਼ਟਰ ਜੀ, ਕਿਹੜੀਆਂ ਸਕੀਆਂ ਸਮੁੰਦਰ ਦੀਆਂ ਭੈਣਾਂ ਸੀ ਜੀ।
ਹਾਂ। ਠੀਕ ਹੈ।
ਸਮੁੰਦਰ ਦੇ ਪਿਓ ਦੀ 5000 ਰੁਪਏ ਫੀਸ ਸੀ ਜੀ ਉਸ ਸਮੇਂ ਦੇ ਵਿੱਚ ਜੀ।
ਠੀਕ ਆ। ਤੇ ਤੇਰੀ ਫੀਸ ਕਿੰਨੀ ਸੀ ਉਦੋਂ?
ਬਾਈ ਉਦੋਂ ਸਮਾਂ ਥੋੜੇ ਸੀ ਜੀ, 10,000 ਰੁਪਏ ਸੀ ਬਾਈ।
ਅੰਦਾਜ਼ਾ 10,000 ਰੁਪਏ। ਤੇ ਹੁਣ?
ਹੁਣ ਮਹਾਰਾਜ ਦੀ ਕਿਰਪਾ ਜੀ।
ਹੁਣ ਕਿੰਨੇ ਲੈਣਾ ਘੋੜੀ ਤਰਾਈ ਦੇ?
ਮੈਂ 30,000 ਰੁਪਏ ਲੈਣਾ ਵੀਰੇ।
ਕਿੰਨੀਆਂ ਚਾਲਾਂ 'ਚ?
ਬਾਈ ਜੀ ਗਾਂ ਮਰਵਾਲ ਦੇ ਵੀ ਹੈ।
ਦੋ?
ਤਿੰਨ ਹੋ ਗਈਆਂ ਜੀ।
ਤਿੰਨ ਹੋ ਗਈਆਂ?
ਹਾਂਜੀ, ਗਾਂ ਮਰਵਾਲ ਦੇ ਵੀ ਹੈ।
ਅੱਛਾ।
ਹਾਂਜੀ।
ਤੇ ਕਿੰਨਾ ਟਾਈਮ ਲਾਉਣਾ ਇੱਕ ਘੋੜੀ ਤੇ?
ਬਾਈ ਜੀ 20-25 ਸਵਾਰੀਆਂ ਲਾਉਂਦੇ ਹਾਂ।
20-25 ਸਵਾਰੀਆਂ ਲਾਉਣਾ?
ਮਹੀਨਾ ਹੀ ਹੋ ਜਾਂਦਾ ਜੀ।
ਮਹੀਨਾ ਹੋ ਜਾਂਦਾ ਨਾ?
ਹਾਂਜੀ ਬਾਈ।
ਠੀਕ ਆ। ਤੇ ਰਹਿਣਾ ਸਹਿਣਾ ਇੱਥੇ ਹੀ ਜਿੱਥੇ?
ਹਾਂਜੀ ਹਾਂਜੀ।
ਬਾਈ ਸਭ ਕੁਝ ਬਾਈ ਦੇ ਸਾਹਮਣੇ ਜੀ, ਕਿੱਥੇ ਜਾਨਵਰ ਤੋਰਾਂਗੇ ਬਾਈ ਜੀ, ਸਭ ਕੁਝ ਸਾਹਮਣੇ ਕਰਾਂਗੇ ਜੀ।
ਠੀਕ ਆ।
ਠੀਕ ਹੈ।
ਹਾਂਜੀ।
ਤੇਰਾ ਨੰਬਰ ਬੋਲ ਦੇ।
ਨੰਬਰ ਜੀ 97815 08637।
08637।
97815 08637।
ਠੀਕ ਹੈ। ਤੇਰਾ ਨਾਂ ਕੀ ਸੀ ਵੈਸੇ ਪੱਕਾ?
ਮੇਰਾ ਨਾਮ ਨਿਰਮਲ ਸਿੰਘ ਹੈ।
ਨਿਰਮਲ ਸਿੰਘ ਆ। ਬਾਈ ਇਹ ਹੈਗਾ ਨਿਰਮਲ ਸਿੰਘ ਸਵਾਰ, ਬਹੁਤ ਚੰਗੀਆਂ ਘੋੜੀਆਂ ਤੋਰਦਾ ਬਾਈ ਇਹ। ਸਾਡੇ ਨਾਲ ਤਾਂ ਵਰਤਦੇ ਨੂੰ ਆਪਣੇ ਨੂੰ ਹੋ ਗਏ ਤਾਂ 8 ਸਾਲ ਹੋ ਗਏ ਨਾ? ਕਿ ਜ਼ਿਆਦੇ ਹੋ ਗਏ?
ਜ਼ਿਆਦੇ ਹੋ ਗਏ ਬਾਈ।
ਜ਼ਿਆਦੇ ਹੋ ਗਏ, ਸਾਡੇ ਨਾਲ ਤਾਂ 8 ਸਾਲ ਹੋ ਗਏ ਵਿਚਾਰੇ ਵਰਤਦੇ ਨੂੰ। ਬੰਦਾ ਬਹੁਤ ਵਧੀਆ। ਜਿਵੇਂ ਕਿ ਦੋ ਸਵਾਰੀਆਂ ਵੱਧ ਲੱਗਣ, ਉਹ ਵੀ ਲਾ ਦੇਣੀਆਂ।
ਕੋਈ ਗੱਲ ਨਹੀਂ ਬਈ, ਪੰਜ ਲੱਗ ਜਾਣ।
ਹਾਂ, ਉਹ ਵੀ ਕੋਈ ਚੱਕਰ ਨਹੀਂ। ਤੇ ਬਾਈ ਨੂੰ ਵੀ ਕਰੋ ਯਾਦ ਜੇ ਕਿਸੇ ਭਰਾ ਨੇ ਘੋੜੀ ਤਰਾਉਣੀ ਹੋਵੇ ਜਾਂ ਘੋੜਾ ਤਰਾਉਣਾ ਹੋਵੇ, ਤੇ ਬੰਦਾ ਬਹੁਤ ਵਧੀਆ ਇਹ। ਤੇ ਓਕੇ ਬਾਈ। ਧੰਨਵਾਦ।
ਜ਼ਰੂਰ ਤੁਹਾਡਾ ਨੰਬਰ ਲਾਵਾਂਗੇ।
ਹੈਂ?
ਚੰਗਾ ਸਵਾਰ ਆ ਜੀ।
ਸਵਾਰ ਚੰਗਾ, ਤਾਂ ਹੀ ਆਖੀਏ ਨਾ, ਸਾਨੂੰ ਨਿਆਂ ਹੀ ਨਹੀਂ ਦਿੰਦਾ ਹੁਣ ਇਹ।
ਦੋ ਵਛੇਰੀਆਂ ਤੋਰੀ ਜਾਂਦਾ ਜੀ, ਇੱਕ ਆ ਦਾਰੇ ਵਾਲੀ। ਅੱਛਾ। ਇੱਕ ਉਹ ਜਵਾਲਾਮੁਖੀ ਵਾਲੀ ਜੀ, ਆਪਣੇ ਨਾਲ ਦੇ ਘਰੇ ਜੀ।
ਠੀਕ ਆ।
ਬਹੁਤ ਸੋਹਣੀਆਂ ਤੁਰੀਆਂ ਜੀ ਵਛੇਰੀਆਂ।
ਤੇ ਬੰਦੇ ਦਾ ਸੁਭਾਅ ਕਿਵੇਂ ਸਾਡੇ ਦਾ?
ਨਹੀਂ ਨਹੀਂ, ਝੋਟਾ ਬੰਦਾ ਜੀ।
ਝੋਟਾ ਬੰਦਾ ਇਹ?
ਹਾਂਜੀ।
ਠੀਕ ਹੈ। ਨਹੀਂ, ਬੰਦਾ ਬਹੁਤ ਵਧੀਆ, ਜਾਨਵਰ ਬਹੁਤ ਸੋਹਣੇ ਤੋਰਦਾ ਇਹ।
ਬਈ ਇਹਦੀਆਂ ਹੀ ਆ ਬਈ, ਆ ਸਾਂਭੀਆਂ ਇਹਨੇ, ਨਵ੍ਹਾਈਆਂ ਨਵੂਈਆਂ ਸਾਰੀਆਂ ਬਈ, ਇਹਦਾ ਹੀ ਆ ਬਸ।
ਠੀਕ ਹੈ ਜੀ।
ਬਹੁਤ ਸੋਹਣੇ ਜਾਨਵਰ ਤੋਰਦੇ।
ਹਾਂ ਹਾਂ, ਜਾਨਵਰ ਸੋਹਣੇ ਤੋਰਦਾ ਇਹ।
ਹਾਂਜੀ ਹਾਂਜੀ।
ਤੇ ਕਿੰਨੇ ਟਾਈਮ ਹੋ ਗਿਆ ਬਾਈ ਜੀ ਲੱਗੇ ਪਏ ਤੈਨੂੰ?
ਇਹ ਕੰਮ ਦੇ ਵਿੱਚ ਜੀ?
ਹਾਂ।
ਕੰਮ 'ਚ ਬਈ ਤੁਹਾਨੂੰ ਕੀ ਦੱਸਾਂ ਜੀ, 300 ਰੁਪਏ ਕਿਲੋ ਭੁੱਕੀ ਸੀ ਬਾਈ ਜੀ, ਕਦੋਂ ਪਹਿਲੇ ਆਪਣੀ ਗੱਲ ਸੀ, ਕਦੋਂ ਬਾਈ ਕੰਮ ਕਰਨ ਹਾਂਜੀ।
ਅੱਛਾ, 300 ਰੁਪਏ ਭੁੱਕੀ ਸੀ ਉਹ। ਉਦੋਂ ਦਾ ਕੰਮ 'ਚ ਪਿਆ ਤੂੰ?
ਹਾਂਜੀ ਬਾਈ, ਸੁਖਦੇਵ ਡਾਕਟਰ 100 ਰੁਪਏ ਲੈਂਦਾ ਸੀ ਚੰਦ ਬਾਜੇ ਵਾਲਾ ਜੀ।
ਘੋੜੀ ਚੈੱਕ ਕਰਾਈਦਾ?
ਚੈੱਕ ਕਰਾਈਦਾ ਬਾਈ ਜੀ।
ਅੱਛਾ।
ਸਮੁੰਦਰ ਦੇ ਪਿਓ ਦੀ 5000 ਰੁਪਏ ਫੀਸ ਸੀ ਬਾਈ ਜੀ।
ਅੱਛਾ।
ਸੂਰਜ ਦੀ।
ਸੂਰਜ ਦੀ।
ਹਾਂਜੀ।
ਠੀਕ ਆ।
ਸਮੁੰਦਰ ਤਾਂ ਅਰਜਨ ਜੰਮੇ ਨਹੀਂ ਸੀ ਜੀ ਉਹਦੇ, ਕਦੋਂ ਸੂਰਜ ਘੋੜਾ ਸੀ ਜੀ।
ਅੱਛਾ।
5000 ਰੁਪਏ ਦੇ ਵਿੱਚ ਆਪਾਂ ਘੋੜੀਆਂ ਮਿਲਾ ਜੀ ਬਾਈ ਮਿੰਟੂ ਕੋਲ।
ਠੀਕ ਆ।
ਕਦੋਂ ਸਮੁੰਦਰ ਛੱਡਿਆ ਜੀ ਆਪਾਂ 11,000 ਤੇ ਪਹਿਲੀ ਵਾਰ ਛੱਡਿਆ ਜੀ।
ਠੀਕ ਆ।
ਅੱਜ ਬਾਬੇ ਦੀ ਕਿਰਪਾ ਜੀ, ਸਮੁੰਦਰ ਦੀ ਇੰਨੀ ਤੂਤੀ ਬੋਲਦੇ ਜੀ ਅਰਜਨ ਦੇ ਸਮੁੰਦਰ ਦੀ ਅੱਜ ਦੁਨੀਆ 'ਚ ਜੀ।
ਹਾਂਜੀ।
1.5 ਲੱਖ ਰੁਪਏ ਸਮੁੰਦਰ ਦੀ ਫੀਸ ਹੋ ਰਹੀ ਹੈ।
ਹਾਂ ਹਾਂ।
ਹਾਂਜੀ।
ਜੋ ਪੰਜ ਸਟਾਰਟਿੰਗ ਛੱਡਿਆ, ਤੂੰ ਉੱਥੇ ਸੀ ਉਹ ਮੌਕੇ ਦਾ?
ਹਾਂਜੀ ਬਾਈ ਜੀ।
ਤੂੰ ਉਹਨਾਂ ਦੇ ਸੀਗਾ ਬਾਈ ਮਿੰਟੂ ਦੇ?
ਹਾਂ, ਮਿੰਟੂ ਦੇ ਕੋਲੇ ਸੀ ਜੀ।
ਠੀਕ ਆ।
ਸਮੁੰਦਰ ਦੀਆਂ ਭੈਣਾਂ ਬਹੁਤ ਦੂਰ ਦੂਰ ਤੱਕ ਗਈਆਂ, ਬੰਬਾ, ਕਲਕੱਤਾ, ਮਹਾਰਾਸ਼ਟਰ ਜੀ। ਹਾਂ। ਸਕੀਆਂ ਸਮੁੰਦਰ ਦੀਆਂ ਭੈਣਾਂ ਸੀ।
ਠੀਕ ਹੈ।
ਸਮੁੰਦਰ ਦੇ ਪਿਓ ਦੀ 5000 ਰੁਪਏ ਫੀਸ ਸੀ ਜੀ।
ਠੀਕ ਹੈ।
ਉਸ ਸਮੇਂ ਦੇ ਵਿੱਚ।
ਤੇ ਤੇਰੀ ਫੀਸ ਕਿੰਨੀ ਸੀ ਉਦੋਂ?
ਬਾਈ, ਉਦੋਂ ਸਮਾਂ ਥੋੜੇ ਸੀ ਜੀ।
ਅੰਦਾਜ਼ਾ?
10,000 ਰੁਪਏ ਸੀ ਬਾਈ।
10,000 ਰੁਪਏ। ਤੇ ਹੁਣ?
ਹੁਣ ਮਹਾਰਾਜ ਦੀ ਕਿਰਪਾ ਜੀ।
ਹੁਣ ਕਿੰਨੇ ਲੈਣਾ ਘੋੜੀ ਤਰਾਈ ਦੇ?
ਮੈਂ 30,000 ਰੁਪਏ ਲੈਣਾ ਵੀਰੇ।
ਕਿੰਨੀਆਂ ਚਾਲਾਂ 'ਚ?
ਬਾਈ ਜੀ, ਗਾਂ ਮਰਵਾਲ ਰੇ ਵੀ ਹੈ।
ਦੋ?
ਤਿੰਨ ਹੋ ਗਈਆਂ ਜੀ।
ਤਿੰਨ ਹੋ ਗਈਆਂ?
ਹਾਂਜੀ, ਗਾਂ ਮਰਵਾਲ ਰੇ ਵੀ ਹੈ।
ਅੱਛਾ।
ਹਾਂਜੀ।
ਤੇ ਕਿੰਨਾ ਟਾਈਮ ਲਾਉਣਾ ਇੱਕ ਘੋੜੀ ਤੇ?
ਬਾਈ ਜੀ, 20-25 ਸਵਾਰੀਆਂ ਲਾਉਂਦੇ।
20-25 ਸਵਾਰੀਆਂ ਲਾਉਣਾ?
ਮਹੀਨਾ ਹੀ ਹੋ ਜਾਂਦਾ ਜੀ।
ਮਹੀਨਾ ਹੋ ਜਾਂਦਾ ਨਾ?
ਹਾਂਜੀ ਬਾਈ।
ਠੀਕ ਆ। ਤੇ ਰਹਿਣਾ ਸਹਿਣਾ ਇੱਥੇ ਹੀ ਜਿੱਥੇ?
ਬਾਈ, ਸਭ ਕੁਝ ਬਾਈ ਦੇ ਸਾਹਮਣੇ ਜੀ, ਕਿੱਥੇ ਜਾਨਵਰ ਤੋਰਾਂਗੇ ਬਾਈ ਜੀ, ਸਭ ਕੁਝ ਸਾਹਮਣੇ ਕਰਾਂਗੇ ਜੀ।
ਠੀਕ ਆ।
ਹਾਂਜੀ।
ਤੇਰਾ ਨੰਬਰ ਬੋਲ ਦੇ।
ਨੰਬਰ ਜੀ 97815 08637।
08637।
97815 08637।
ਠੀਕ ਆ। ਤੇਰਾ ਨਾਂ ਕੀ ਸੀ ਵੈਸੇ ਪੱਕਾ?
ਮੇਰਾ ਨਾਮ ਨਿਰਮਲ ਸਿੰਘ ਹੈ।
ਨਿਰਮਲ ਸਿੰਘ ਆ। ਬਾਈ ਇਹ ਹੈਗਾ ਨਿਰਮਲ ਸਿੰਘ ਸਵਾਰ, ਬਹੁਤ ਚੰਗੀਆਂ ਘੋੜੀਆਂ ਤੋਰਦਾ ਬਾਈ ਇਹ। ਸਾਡੇ ਨਾਲ ਤਾਂ ਵਰਤਦੇ ਨੂੰ ਆਪਣੇ ਨੂੰ ਹੋ ਗਏ ਤਾਂ 8 ਸਾਲ ਹੋ ਗਏ ਨਾ? ਕਿ ਜ਼ਿਆਦੇ ਹੋ ਗਏ?
ਜ਼ਿਆਦੇ ਹੋ ਗਏ ਬਾਈ।
ਜ਼ਿਆਦੇ ਹੋ ਗਏ, ਸਾਡੇ ਨਾਲ ਤਾਂ 8 ਸਾਲ ਹੋ ਗਏ ਵਿਚਾਰੇ ਵਰਤਦੇ ਨੂੰ। ਬੰਦਾ ਬਹੁਤ ਵਧੀਆ। ਜਿਵੇਂ ਕਿ ਦੋ ਸਵਾਰੀਆਂ ਵੱਧ ਲੱਗਣ, ਉਹ ਵੀ ਲਾ ਦੇਣੀਆਂ।
ਕੋਈ ਗੱਲ ਨਹੀਂ ਬਈ, ਪੰਜ ਲੱਗ ਜਾਣ।
ਹਾਂ, ਉਹ ਵੀ ਕੋਈ ਚੱਕਰ ਨਹੀਂ। ਤੇ ਬਾਈ ਨੂੰ ਵੀ ਕਰੋ ਯਾਦ ਜੇ ਕਿਸੇ ਭਰਾ ਨੇ ਘੋੜੀ ਤਰਾਉਣੀ ਹੋਵੇ ਜਾਂ ਘੋੜਾ ਤਰਾਉਣਾ ਹੋਵੇ, ਤੇ ਬੰਦਾ ਬਹੁਤ ਵਧੀਆ ਇਹ। ਤੇ ਓਕੇ ਬਾਈ। ਧੰਨਵਾਦ।